मेरी किस्मतों को मिले हाथ तेरे, फिर से लकीरें दिखने लगी।
ਨਵੇਂ ਸਾਲ ਦੇ ਸ਼ੁਭ ਦਿਹਾੜੇ ਤੇ ਕੀ ਦੇਣਾ ਚਾਹੋਗੇ?
ਮੈਂ ਸਾਬਕਾ ਡਾਇਰੈਕਟਰ ਮਾਰਕੀਟ ਕਮੇਟੀ ਗੁਰਦਾਸਪੁਰ, ਪ੍ਰਧਾਨ ਅਜੀਤ ਮਸੀਹ। ਮੈਂ ਨਵੇਂ ਸਾਲ ਦੀਆਂ ਪੂਰੇ ਇਲਾਕਾ ਨਿਵਾਸੀਆਂ ਨੂੰ ਤੇ ਪੂਰੇ ਭਾਰਤ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ। ਇਹ ਨਵਾਂ ਸਾਲ ਸਾਰਿਆਂ ਵਾਸਤੇ ਸ਼ੁਭ ਕਾਮਨਾਵਾਂ ਲੈ ਕੇ ਆਉਣ। ਔਰ ਨੌਜਵਾਨਾਂ ਬੱਚਿਆਂ ਨੂੰ ਮੈਂ ਇਹ ਅਪੀਲ ਕਰਨਾ ਵੀ ਥੋੜ੍ਹਾ ਨਸ਼ਿਆਂ ਤੋਂ ਰਹਿਤ ਰਹਿ ਕੇ ਆਪਣੇ ਮਾਂ-ਬਾਪ ਦੀ ਸੇਵਾ ਕਰੋ, ਨਸ਼ਿਆਂ ਦੀ ਦੂਰ ਨਸ਼ਿਆਂ ਦੀ ਲਾਹਨਤ ਤੋਂ ਦੂਰ ਰਹੋ। ਮੈਂ ਸਾਰਿਆਂ ਦਾ ਧੰਨਵਾਦ ਕਰਨਾ ਹਾਂ ਔਰ ਆਮ ਆਦਮੀ ਸਰਦਾਰ ਭਗਵੰਤ ਸਿੰਘ ਮਾਨ ਦਾ ਔਰ ਰਮਨ ਬਹਿਲ ਜੀ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਨਾ। ਉਹਨਾਂ ਸਰਕਾਰਾਂ ਨੇ ਗਰੀਬਾਂ ਲੋਕਾਂ ਨੂੰ ਬਹੁਤ ਸਾਰੀਆਂ ਸਹੂਲਤਾਂ ਦਿੱਤੀਆਂ ਨੇ, ਜਿੱਦਾਂ ਬਿਜਲੀ ਦੇ ਬਿੱਲ ਮਾਫ ਕੀਤੇ ਨੇ, ਹੁਣ ਪੈਨਸ਼ਨਾਂ, ਹਾਂਜੀ, ਪੈਨਸ਼ਨਾਂ ਵੀ ਪੰਜੀ ਸੌ ਰੁਪਈਆ ਕਰ ਦਿੱਤੀਆਂ ਨੇ। ਹੋਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਸਹੂਲਤਾਂ ਆਮ ਆਦਮੀ ਸਰਕਾਰ ਦੇ ਰਹੀ ਆ। ਮੈਂ ਸਾਰਿਆਂ ਨੂੰ ਅਪੀਲ ਕਰਨਾ ਵੀ ਬਹੁਤ ਸਾਰੇ ਲੋਕ ਜੋ ਹੋਰ ਵੀ ਲੋਕ ਪਿੱਛੇ ਹਟੇ ਹੋਏ ਆ, ਉਹ ਵੀ ਆਮ ਆਦਮੀ ਦੇ ਨਾਲ ਨਾਲ ਰਲ ਜਾਣ। ਇੰਨਾ ਕੁਛ ਕਹਿੰਦਾ ਹੈ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ।
ਜੋਗਾ ਸਿੰਘ ਕਹਿੰਦਾ ਕਿ ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਤੇ ਨਸ਼ੇ ਪੱਤੇ ਤੋਂ ਦੂਰ ਰਹੋ। ਨਵੇਂ ਸਾਲ ਦੀਆਂ ਸਾਰਿਆਂ ਨੂੰ ਮੁਬਾਰਕਾਂ।
ਆਪਣੇ ਮਾਂ ਪਿਓ ਦੀ ਸੇਵਾ ਕਰੋ।
ਆਪਣੇ ਮਾਂ ਪਿਓ ਦੀ ਸੇਵਾ ਕਰੋ ਤੇ ਬਾਕੀ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੇਵਲ ਮਸੀਹ, ਪਿੰਡ ਗੋਹਤਪੁੱਕਰ ਤੋਂ ਆਮ ਪਾਰਟੀ ਦੇ ਨਾਲ ਆ। ਨਵੇਂ ਸਾਲ ਦੀ ਸਾਰੇ ਲੋਕਾਂ ਨੂੰ ਅਸੀਂ ਵਧਾਈ ਦਿੰਦੇ ਆ। ਅਜੀਤ ਪ੍ਰਧਾਨ ਦੇ ਨਾਲ ਆ। ਅਜੀਤ ਪ੍ਰਧਾਨ ਲੋਕਾਂ ਨੂੰ ਬਹੁਤ ਜ਼ਿਆਦਾ ਜਾਗਰਤ ਕਰਨ ਦੇ ਨੇ, ਨਸ਼ੇ ਪੱਤੇ ਤੋਂ ਲੋਕਾਂ ਨੂੰ ਕਹਿਣ ਦੇ ਨੇ ਛੱਡੋ, ਹੋਰ ਵੀ ਗਰੀਬਾਂ ਦਾ ਸਾਰਿਆਂ ਦਾ ਕੰਮ ਕਰਨ ਦੇ ਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਜੀਤ ਸਿੰਘ, ਮਹੱਲਾ ਨੰਗਲ ਕੋਟਲੀ, ਸ- ਸਭ ਨਿਵਾਸੀਆਂ ਨੂੰ ਨਵੇਂ ਸਾਲ ਦੀ ਵਧਾਈ ਦਿੰਦਾ ਹੋਇਆ ਆਸ ਮੁਬਾਰਕਾਂ ਕਿ ਨਸ਼ੇ ਤੋਂ ਆਜ਼ਾਦ ਦਿੰਦੇ ਹੋਏ ਪ੍ਰਧਾਨ ਜੀ ਸਾਡੇ ਅਜੀਤ ਮਸੀਹ ਹੁਣੀ, ਇਹਨਾਂ ਦੇ ਨਾਲ ਅਸੀਂ ਸਹਿਮਤ ਹਾਂ। ਜੋ ਵੀ ਕਾਰੋਬਾਰ ਕਰ ਰਹੇ ਹਾਂ, ਇਹਨਾਂ ਦੇ ਨਾਲ ਅਸੀਂ ਹਾਜ਼ਰ ਹਾਂ ਕਿ ਜੋ ਵੀ ਕੋਈ ਮੁਸ- ਮੁਸ਼ਕਲ ਛੋਟੀ ਮੋਟੀ ਹੋਏ, ਪ੍ਰਧਾਨ ਹੁਣੀ ਸਾਡੇ ਨਾਲ ਨੇ, ਸੇਵਾ ਕਰ ਰਹੇ ਨੇ। ਜਿੱਦਾਂ ਵੀ ਕੋਈ ਛੋਟੀ ਮੋਟੀ ਕਿਸੇ ਤਰ੍ਹਾਂ ਦੀ ਵੀ ਕੋਈ ਮੁਸ਼ਕਲ ਹੋਏ, ਪ੍ਰਧਾਨ ਜੀ ਹੁਣੀ ਸਾਡਾ ਸਾਥ ਦੇ ਰਹੇ, ਅਜੀਤ ਮਸੀਹ ਜੀ। ਹੋਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵੇਂ ਸਾਲ ਦੀ ਸਭ ਪਰਿਵਾਰ ਨੂੰ ਮੁਬਾਰਕਾਂ। ਠੀਕ ਹੈ ਜੀ।
ਦੇਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹ- ਹਰਭਜਨ ਸਿੰਘ, ਸਰਪੰਚ, ਸਾਬਕਾ ਸਰਪੰਚ, ਪਿੰਡ ਡੇਰੀਵਾਲ ਦਰੋਗਾ ਜੀ, ਸਾਰੇ ਨਗਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ ਨਵੇਂ ਸਾਲ ਦੀਆਂ। ਨਵਾਂ ਸਾਲ ਜਿਹੜਾ ਵਾ ਮਤਲਬ ਸੁੱਖ ਸੁੱਖ ਖੁਸ਼ੀਆਂ ਭਰਿਆ ਆਵੇ, ਹਰ ਇੱਕ ਵਾਸਤੇ ਖੁਸ਼ੀਆਂ ਭਰਿਆ ਆਵੇ ਅਤੇ ਸਾਰੇ ਨਗਰ ਨੂੰ, ਪਿੰਡ ਨਿਵਾਸੀਆਂ ਨੂੰ, ਸਾਰੇ ਨਗਰ ਨੂੰ ਲੱਖ ਲੱਖ ਵਧਾਈ। ਨਵਾਂ ਸਾਲ ਚੜ੍ਹਿਆ ਜੇ, ਇਹ ਸਾਰਿਆਂ ਦੇ ਖੁਸ਼ੀਆਂ ਭਰਿਆ ਹੋਵੇ। ਤੋ ਜਿਹੜੇ ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਜਿਹੜਾ ਪਿਛਲੇ ਕੰਮ ਰਹਿ ਗਏ, ਰਹਿ ਚੁੱਕੇ ਲੋਕਾਂ ਦੇ, ਉਹ ਅਧੂਰੇ ਰਹਿ ਚੁੱਕੇ ਆ, ਉਹਨਾਂ ਦੇ ਵੀ ਮਹਾਰਾਜ ਅਗਲੇ ਸਾਲ 'ਚ ਪੂਰੇ, ਵਾਹਿਗੁਰੂ ਪੂਰੇ ਕਰੇ।
ਕੀ ਸੰਦੇਸ਼ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਮੈਂ ਜੀ ਅਪੀਲ ਕਰਦਾ ਵਾਂ ਕਿ ਨਸ਼ਿਆਂ ਦੀ ਦਲਦਲ 'ਚੋਂ ਨਿਕਲ ਕੇ ਅਤੇ ਰੁਜ਼ਗਾਰ ਵੱਲ ਧਿਆਨ ਦੇਣ ਅਤੇ ਹੋ ਸਕਦਾ ਆਪਣੇ ਪੰਜਾਬ ਵਿੱਚ ਕੋਈ ਆਪਣਾ ਪੰਜਾਬ ਆਪਣੇ ਰੰਗਲਾ ਪੰਜਾਬ ਬਣ ਸਕੇ। ਦੇਸ਼ ਵਾਸੀਆਂ ਨੂੰ, ਨਗਰ ਨਿਵਾਸੀਆਂ ਨੂੰ ਮੈਂ ਫੇਰ ਲੱਖ ਲੱਖ ਵਧਾਈ ਦਿੰਦਾ, ਨਵੇਂ ਸਾਲ ਦੀ ਵਧਾਈ ਦਿੰਦਾ ਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।